ਭਾਵੇਂ ਕਿ ਅਪਰਾਧਿਕ ਕਿਸਮ ਦੇ ਲੋਕ ਅਪਰਾਧ ਕਰਨ ਲਈ ਨਵੇਂ-ਨਵੇਂ ਤਰੀਕੇ ਅਪਣਾ ਰਹੇ ਨੇ, ਪਰ ਪੰਜਾਬ ਪੁਲਿਸ ਵੀ ਪੰਜਾਬ 'ਚੋਂ ਅਪਰਾਧ ਖਤਮ ਕਰਨ ਲਈ ਇਹਨਾਂ ਸ਼ਾਤਿਰ ਦਿਮਾਗ ਦੇ ਲੋਕਾਂ ਨੂੰ ਦਬੋਚਣ ਲਈ ਕੋਈ ਕਸਰ ਬਾਕੀ ਨਹੀਂ ਛੱਡਣਾ ਚਾਹੁੰਦੀ। ਜਿਸ ਲਈ ਹੁਣ ਪੰਜਾਬ ਪੁਲਿਸ ਵੱਲੋਂ ਉੱਤਰੀ ਭਾਰਤ ਦੀ ਪਹਿਲੀ ਅਜਿਹੀ ਕਿਸਮ ਦੀ ਬੱਸ ਤਿਆਰ ਕੀਤੀ ਗਈ, ਜੋ ਕਿ ਹਾਈ ਟੈਕਨੀਕ ਦੇ ਨਾਲ ਪੂਰੀ ਤਰ੍ਹਾਂ ਲੈਸ ਹੈ। ਜਾਣਕਾਰੀ ਮੁਤਾਬਿਕ ਇਸ ਬੱਸ 'ਚ ਪੂਰੀ ਤਕਨੀਕ ਵਾਲੇ high tech ਕੈਮਰੇ ਲਗਾਏ ਗਏ ਨੇ, ਜੋ ਕਰੀਬ 1.5 ਕਿਲੋਮੀਟਰ ਦੀ ਦੂਰੀ ਤੱਕ ਚਾਰ ਚੁਫੇਰੇ ਕਵਰੇਜ ਕਰਨਗੇ ਤੇ ਇਸ ਰੇਂਜ ਵਿੱਚ ਆਉਣ ਵਾਲੇ ਹਰ ਇੱਕ ਵਹੀਕਲ ਦਾ ਸਾਰਾ ਡਾਟਾ ਇਹਨਾਂ ਕੈਮਰਿਆਂ 'ਚ ਕੈਪਚਰ ਹੋ ਜਾਵੇਗਾ।
ਜਿਸ ਤਰ੍ਹਾਂ ਧਰਨੇ ਵਗੈਰਾ ਚੱਲਦੇ ਆ, ਮੁਜ਼ਾਹਰੇ ਚੱਲਦੇ ਆ ਜਾਂ ਕ੍ਰਾਈਮ ਕਰਕੇ ਗੱਡੀਆਂ ਨਾਕਿਆਂ ਕੋਲੋਂ ਕ੍ਰਾਸ ਕਰਦੀਆਂ ਹਨ, high tech ਕੈਮਰੇ ਯੂਜ਼ ਕੀਤੇ ਗਏ ਹਨ ਜੋ ਕਾਫੀ ਹੱਦ ਤੱਕ ਮਤਲਬ ਸਾਨੂੰ ਕ੍ਰਾਈਮ ਨੂੰ ਟਰੇਸ ਕਰਨ 'ਚ ਹੈਲਪ ਕਰਨਗੇ। ਇਹਦੇ ਵਿੱਚ PTZ camera ਹੈ ਜਿਹੜਾ 1 ਕਿਲੋਮੀਟਰ ਤੱਕ ਗੱਡੀ ਦਾ ਨੰਬਰ ਟਰੇਸ ਕਰਨ 'ਚ ਸਾਨੂੰ ਸਹਿਯੋਗ ਦੇਵੇਗਾ। ਇਸ ਤੋਂ ਇਲਾਵਾ NPR ਕੈਮਰੇਜ਼ ਅਟੈਚ ਨੇ ਦੋ ਇਸ ਗੱਡੀ ਦੇ ਨਾਲ, ਜੋ ਵੀ ਨਾਕਾ ਪੁਆਇੰਟਸ ਜਾਂ ਕਿਤੇ ਵੀ ਕੋਈ ਜਗ੍ਹਾ ਤੋਂ ਗੱਡੀਆਂ ਕ੍ਰਾਸ ਕਰਦੇ ਹਨ ਤਾਂ ਉਹਨਾਂ ਦੇ ਨੰਬਰ ਪਲੇਟ ਟਰੇਸ ਕਰਨ 'ਚ ਤੇ ਗੱਡੀ ਦੀ ਵੀਡੀਓ ਤੱਕ ਇਹਦੇ 'ਚ ਰਿਕਾਰਡ ਹੁੰਦੀ ਹੈ, ਉਹ ਸਾਨੂੰ ਟਰੇਸ ਕਰਨ 'ਚ ਹੈਲਪ ਕਰਨਗੇ। ਇਸ ਤੋਂ ਇਲਾਵਾ ਇਸ ਗੱਡੀ 'ਚ ਅਸੀਂ ਐਕਸਟਰਾ 16 ਕੈਮਰੇ ਅਟੈਚ ਕਰ ਸਕਦੇ ਹਾਂ। ਫਿਲਹਾਲ ਅਸੀਂ 3 ਕੈਮਰੇ ਲਗਾਏ ਹੋਏ ਹਨ ਜੋ ਮਤਲਬ ਇਹ ਕੈਮਰੇ CCTV van ਦੇ ਜਿੰਨਾ ਵੀ ਆਲੇ ਦੁਆਲੇ ਕੋਈ ਵੀ ਕ੍ਰਾਈਮ ਹੁੰਦਾ ਜਾਂ ਕ੍ਰਾਸ ਕਰਦੀਆਂ ਨੇ ਗੱਡੀਆਂ ਜਾਂ ਕੁਛ ਵੀ, ਇਹ ਹੈਲਪ ਕਰਨਗੇ ਸਾਨੂੰ ਇਸ ਚੀਜ਼ ਦੀ। ਦੂਸਰਾ, ਇਸ ਗੱਡੀ 'ਚ ਜੋ ਵੀ ਰਿਕਾਰਡਿੰਗ ਹੁੰਦੀ ਹੈ, ਜੋ ਵਰਕਿੰਗ ਹੈ, ਜੋ ਅਸੀਂ ਆਪਣੇ ਡਿਸਟ੍ਰਿਕਟ ਜਾਂ ਆਪਣੇ ਰੇਂਜ 'ਚ ਜਾਂ ਪੰਜਾਬ 'ਚ ਕਿਤੇ ਵੀ ਇਸ ਗੱਡੀ ਨੂੰ ਯੂਜ਼ ਕਰਦੇ ਹਾਂ ਤਾਂ ਉਹਨਾਂ ਦੀ ਜੋ ਰਿਕਾਰਡਿੰਗ ਆ, ਜੋ ਵੀ ਫੁਟੇਜ ਹੈਗੀਆਂ ਨੇ, ਉਹ ਸੀਨੀਅਰ ਆਫੀਸਰਸ ਆਪਣੇ ਆਫਿਸ 'ਚ ਬੈਠ ਕੇ ਦੇਖ ਸਕਦੇ ਹਨ। ਗੱਡੀ ਦੀ ਕਪੈਸਿਟੀ ਵਾਈਜ਼ ਦੇਖਿਆ ਜਾਵੇ ਤਾਂ ਜੋ ਇੱਥੇ ਅਸੀਂ ਇੱਕ ਆਫੀਸਰਸ ਮੈਕਸਿਮਮ 6 to 7 ਤੱਕ ਇੱਥੇ ਬੈਠ ਕੇ ਮੀਟਿੰਗ ਕਰ ਸਕਦੇ ਹਨ ਤੇ ਇਸ CCTV van ਦਾ ਸਾਨੂੰ ਬਹੁਤ ਹੈਲਪ ਮਿਲੇਗੀ ਕ੍ਰਾਈਮ ਨੂੰ ਕੰਟਰੋਲ ਕਰਨ 'ਚ। ਕੁਆਲਿਟੀ ਵਾਈਜ਼ ਦੇਖਿਆ ਜਾਵੇ ਤਾਂ ਇਹ ਇਸ ਜਿਹੜੀ ਸਾਡੀ ਆਪਣੀ ਸਰਕਾਰੀ ਵਹੀਕਲਸ ਤੋਂ ਇਲਾਵਾ ਜੋ ਕਾਸਟ ਹੈ ਮੈਕਸਿਮਮ 10 to 12 ਤੱਕ ਹੈ, ਕਿਉਂਕਿ ਹਾਈ ਕੁਆਲਿਟੀ ਵਾਈਜ਼ ਦੇ ਇਹਦੇ ਕੈਮਰਾਜ਼ ਲੱਗੇ ਹਨ। ਪਰ ਅਸੀਂ ਆਪਣੇ ਜਿੰਨਾ ਵੀ ਅਸੀਂ ਹੋ ਸਕਦਾ ਸੀ ਮੈਕਸਿਮਮ ਬੈਸਟ ਕੁਆਲਿਟੀ ਵਾਈਜ਼ ਤੇ cheap and best quality wise ਅਸੀਂ ਇਸ ਨੂੰ ਤਿਆਰ ਕਰਵਾਇਆ।
ਆਖਿਰ ਹੁਣ ਇਸ ਬੱਸ ਤੋਂ ਬਾਅਦ ਚੋਰਾਂ ਦੀ ਖੈਰ ਨਹੀਂ ਹੋਵੇਗੀ, ਕਿਉਂਕਿ ਪੁਲਿਸ ਹੁਣ ਉਹਨਾਂ ਨੂੰ ਫੜਨ 'ਚ ਕੋਈ ਕਸਰ ਨਹੀਂ ਛੱਡੇਗੀ। ਇਸ ਬੱਸ 'ਚ ਵਿਸ਼ੇਸ਼ ਤੌਰ ਤੇ ਅਜਿਹੇ ਪ੍ਰਬੰਧ ਕੀਤੇ ਗਏ ਨੇ, ਜਿਸ ਤੋਂ ਬਾਅਦ ਸੀਨੀਅਰ ਅਫਸਰ ਆਪਣੇ ਦਫ਼ਤਰ 'ਚ ਬੈਠੇ ਹੀ ਹਰ ਥਾਂ ਤੇ ਨਜ਼ਰ ਰੱਖ ਸਕਦੇ ਨੇ। ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।